ਆਓ ਸਾਹਮਣੇ ਵੇਖੋ ਮੇਰੇ ਵੀਰੋ, ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ। ਟਾਵਰ ਨਹੀਂ ਦਿਆ ਬਾਈ, ਇਹ ਇੰਡੀਅਨ ਆਰਮੀ ਦਾ ਟਾਵਰ ਆ। ਇਸ ਤੋਂ ਅਗਾਂਹ ਪਾਕਿਸਤਾਨ ਬਾਰਡਰ ਹੀ ਆ ਜਾਂਦਾ ਬਾਈ। ਸਾਢੇ ਤਿੰਨ ਸੌ ਸਾਲ ਜਿਹੜੀ ਪੁਰਾਣੀ ਇਮਾਰਤ ਆ। ਇਹ ਕਹਿੰਦੇ ਇੱਥੇ ਵਪਾਰ ਵੀ ਚੱਲਦਾ ਰਿਹਾ ਬਹੁਤ ਟਾਈਮ ਮਿਲਿਆ।
ਬਹੁਤ ਵੱਡਾ, ਸਾਡੇ ਵੇਖਣ ਚ ਚੱਲਦਾ ਰਿਹਾ।
ਵੇਖਣ 'ਚ ਹੀ ਚੱਲਦਾ ਰਿਹਾ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ armaan dharamkot. ਆਪਾਂ ਬਈ ਅੱਜ ਪੁੱਜੇ ਹਾਂ ਜ਼ਿਲ੍ਹੇ ਤਰਨਤਾਰਨ ਦੀ ਧਰਤੀ ਆ, ਡੱਲ ਪਿੰਡ ਆ ਬਈ ਪੈਂਦਾ। ਇਹ ਪਿੰਡ ਬਈ ਪੈ ਜਾਂਦਾ ਜਮਾਂ ਪਾਕਿਸਤਾਨ ਦੇ ਬਾਰਡਰ ਦੇ ਲਾਗੇ ਕਰਕੇ, ਆਖਰੀ ਪਿੰਡ ਕਹਿ ਸਕਦੇ, ਭਿੱਖੀਵਿੰਡ ਤੋਂ ਦਸ ਕੁ ਕਿਲੋਮੀਟਰ ਦੂਰ ਜਿਹੜਾ ਵਸਿਆ ਪਿੰਡ ਆ ਬਈ। ਤੁਹਾਨੂੰ ਇਮਾਰਤ ਦਿਖਾਉਣ ਜਾ ਰਿਹਾ ਬਈ। ਦੇਖੋ ਇਮਾਰਤ ਲੈ ਵੀ ਜਿਹੜੇ ਇਮਾਰਤ ਦਿਖਾ ਜਿਹੜੀ ਸਾਢੇ ਤਿੰਨ ਸੌ ਸਾਲ ਪੁਰਾਣੀ ਇਮਾਰਤ ਲੈ ਵੀ ਆਇਆ ਤੁਰਿਆ। ਤੇ ਕਿਆ ਬਾਤਾਂ ਨੇ ਬਈ, ਉਹ ਟਾਈਮ ਦੇ ਵਿੱਚ ਕਿੰਨੀ ਸਰਦਾਰੀ ਰਹੀ ਹੋਊਗੀ ਚੀਜ਼ ਦੀ। ਵੇਖੋ ਕਿੰਨੀ ਸਰਦਾਰੀ ਰਹੂਗੀ ਇਧਰਲੇ ਦੇ ਬਈ। ਘੈਂਟ ਕੰਮ ਨਾ ਪੂਰਾ।
ਪੂਰਾ ਸਿਰਾ ਕੰਮ ਜੀ।
ਦੇਖੋ ਬਈ, ਦੁੱਖ ਵਾਲੀ ਗੱਲ ਇਹ ਆ ਵੀ ਇਹ ਥੋੜੀ ਸੰਭਾਲ ਕਰ ਲੈਂਦੇ ਨਾ ਬਈ, ਤੇ ਬਾਹਲੀ ਘੈਂਟ ਚੀਜ਼ ਹੋਣੀ। ਤੇ ਦੇਖੋ ਕਿਆ ਬਾਤਾਂ ਨੇ ਯਾਰ ਬਈ। ਔਰ ਵੇਖੋ ਬੂਹੇ, ਘੈਂਟ ਕੰਮ ਆ ਪੂਰਾ ਬਈ ਸਰਾ। ਬਹੁਤ ਵਧੀਆ ਯਾਰ ਲੱਗਾ ਮਾਹੌਲ ਪਿੰਡ ਦਾ। ਪਿੰਡ ਵੀ ਬਹੁਤ ਸ਼ਾਨਦਾਰ ਆ ਬਾਈ। ਤੇ ਤੁਹਾਨੂੰ ਉਧਰਲੇ ਪਾਸੇ ਦਿਖਾਉਣੇ ਆ, ਉਹ ਉਧਰਲੇ ਪਾਸੇ ਦਿਖਾਈ। ਮਤਲਬ ਇੱਥੋਂ ਮਸਾਂ ਹੀ ਦੋ ਕਿਲੋਮੀਟਰ ਖਿੱਚ ਕੇ ਹੋਣਾ ਜਿਹੜਾ ਬਾਰਡਰ। ਤੇ ਲੈ ਵੀ ਆ ਜਾ ਇਮਾਰਤ ਵਾਲੇ ਪਾਸੇ ਫਿਰ ਤੁਰਿਆ ਨਾਲ ਬਾਈ। ਬਹੁਤ ਵਧੀਆ ਯਾਰ ਨਜ਼ਾਰਾ, ਔਰ ਕਹਿ ਸਕਦੇ ਵੀ ਸਾਡੇ ਪੁਰਾਣੀਆਂ ਯਾਦਾਂ ਜੁੜ ਜਾਂਦੀਆਂ ਨੇ ਚੀਜ਼ਾਂ ਬਾਈ। ਤੇ ਆਹ ਦੇਖੋ ਬਾਈ। ਸਤਿ ਸ਼੍ਰੀ ਅਕਾਲ ਬਾਈ। ਬਾਈ ਕਿੰਨੇ ਚਿਰ ਪੁਰਾਣੀ ਆ ਫਿਰ ਇਮਾਰਤ ਇਹ?
ਇਹ ਅਸੀਂ ਤੇ ਜੋ ਵੇਖਦੇ ਹਾਂ ਇਸ ਤਰ੍ਹਾਂ ਹੀ ਸਾਡੇ ਤੋਂ ਪਹਿਲਾਂ ਦੀ ਕਿਤੇ ਸੌ ਸਾਲ।
ਇਸ ਤਰ੍ਹਾਂ ਹੀ ਆ, ਸੌ ਸਾਲ ਪਹਿਲਾਂ ਦੀ ਆ।
ਹਾਂਜੀ ਹਾਂਜੀ
ਸਾਢੇ ਤਿੰਨ ਸਾਲ ਕਹਿੰਦੇ ਵੀ ਸਾਢੇ ਤਿੰਨ ਸਾਲ ਪੁਰਾਣੀ ਇਮਾਰਤ ਆ ਬੜੀ।
ਹਾਂਜੀ ਹਾਂਜੀ ਇਹ ਨਵੀਂ ਨਵੀਂ ਇੱਕ ਬਣੀ ਸੀ ਨਾ ਵੱਡੀ ਆ ਆਈ, ਉਹ ਵੀ ਛੋਟੀ ਦਾ ਵੀ ਹੈਗਾ।
ਇਹ ਤੋਂ ਹਾਂ ਆ ਛੋਟੀ ਦਾ ਵੀ ਹੈਗਾ ਨਾ ਜੀ, ਛੋਟੀ ਅੱਟ ਦਾ ਵੀ।
ਆ ਉਹ ਆਹ ਉਦੋਂ ਇਹ ਮਤਲਬ ਆਹ ਸ਼ੁਰੂ ਹੋਇਆ ਮਕਾਨ, ਬਹੁਤ ਵੱਡੇ ਲਾਲੇ ਆ।
ਠੀਕ ਆ। ਆਪਣਾ ਨਾਮ ਕੀ ਭਾਜੀ?
ਕਾਬਲ ਸਿੰਘ।
ਕਾਬਲ ਸਿੰਘ, ਠੀਕ ਆ। ਇਹ ਨਿਸ਼ਾਨ ਦੇ ਫਾਦਰ ਸਾਹਿਬ ਆ ਤੇ ਨਿਸ਼ਾਨ ਸਾਡਾ ਵੀਰ ਆ, ਜਿਹੜੇ ਬਾਈ ਨੇ ਸੱਦਿਆ ਸਾਨੂੰ ਟੂਰਨਾਮੈਂਟ ਤੇ।
ਹਾਂ
ਤੇ ਹੋਰ ਬਾਈ ਠੀਕ ਹੋ? ਇਹ ਇਮਾਰਤ ਕਿਹਨਾਂ ਦੀ ਆ ਬਾਈ ਫਿਰ?
ਹਾਂ ਬਾਈ, ਇਹ ਲਾਲੇ ਆ ਸਾਡੇ ਚਲੇ ਗਏ, ਉਹ ਦਿੱਲੀ ਚਲੇ ਗਏ, ਸੱਤ ਭਰਾ ਸੀ।
ਖਾਲੜੀ ਚਲੇ ਗਏ, ਸੱਤ ਭਰਾ ਸੀਗੇ, ਠੀਕ ਆ। ਲਾਲਿਆਂ ਦੀ ਇਮਾਰਤ ਹੈ।
ਹਾਂਜੀ ਭਜਨ ਨਾ ਪੈਲੀ ਵੀ ਆਉਂਦੀ ਆ, ਚਾਲੀ ਕਿੱਲੇ ਜ਼ਮੀਨ ਉਹਨਾਂ ਦੀ ਇੱਥੇ।
ਆਉਂਦੇ ਹੁੰਦੇ ਕਦੇ ਕਦੇ ਕਿਹੜੇ ਉੱਥੇ ਜ਼ਮੀਨ ਹੈਗੀ ਆ, ਠੀਕ ਆ। ਚਾਲੀ ਕਿੱਲੇ ਜ਼ਮੀਨ ਆ, ਠੀਕ ਆ, ਠੀਕ ਆ। ਤੇ ਧੰਨਵਾਦ ਬਾਈ ਜੀ, ਆਇਓ ਗਰਾਊਂਡ 'ਤੇ ਜ਼ਰੂਰ, ਠੀਕ ਆ।
ਆਉਣੇ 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 ਜ਼ਰੂਰ ਆਵਾਂਗੇ, ਵਿਹਲੇ ਸਾਹ ਜਿਹੜੀ ਆਪਾਂ।
ਆਜੋ। ਹਾਂਜੀ ਹਾਂਜੀ ਜ਼ਰੂਰ, ਧੰਨਵਾਦ ਜੀ।
ਲੈ ਵੀ ਦਰਸ਼ਕ ਵੀਰੋ, ਦੇਖੋ ਘੈਂਟ ਕੰਮ ਪੂਰਾ ਨਾ। ਆਹ ਫਰੰਟ ਆ ਬਈ, ਤੇ ਕਿੰਨੀ ਸਰਦਾਰੀ ਰਹੀ ਹੋਊਗੀ ਆਪਣੇ ਟਾਈਮ ਹਨਾ ਬਈ। ਔਰ ਜੇ ਸਮਾਂ ਯਾਦ ਕਰੀਏ ਹਨਾ, ਚਲੋ ਅਸੀਂ ਤਾਂ ਉਸ ਸਮੇਂ ਨਹੀਂ ਸੀਗੇ, ਜਿਹੜੇ ਬਜ਼ੁਰਗ ਦੱਸਦੇ ਇੱਥੋਂ ਦੇ, ਥੋੜੀ ਗੱਲ ਵੀ ਕਰੀ ਬਈ ਨਾਲ, ਤੇ ਕਹਿੰਦੇ ਯਾਰ ਪੂਰਾ ਹੁਸਨ ਸੀ ਚੀਜ਼ ਤੇ, ਲੋਕੀ ਦੂਰੋਂ ਦੂਰੋਂ ਵੇਖਣ ਆਉਂਦੇ ਸੀ ਆ ਚੀਜ਼ ਨੂੰ ਵੀ ਕਿੱਡੀ ਘੈਂਟ ਇਮਾਰਤ ਤਿਆਰ ਕੀਤੀ ਆ। ਤੇ ਇਹ ਹਵੇਲੀਆਂ ਕਹਿੰਦੇ ਵੈਸੇ ਪਿੰਡ ਵਾਲੇ ਨੂੰ, ਕੋਈ ਮਹਿਲ ਵੀ ਕਹਿ ਹੁੰਦਾ, ਕੋਈ ਹਵੇਲੀਆਂ ਕਹਿੰਦਾ, ਜਿਵੇਂ ਪੁਰਾਣੀਆਂ ਹਵੇਲੀਆਂ ਦੇ ਫਿਲਮਾਂ ਦੇ ਵਿੱਚ ਤੇ ਮਹਿਲ ਕਹਿੰਦੇ ਵੈਸੇ ਵਾਲੇ ਪਿੰਡ ਵਾਲੇ। ਤੇ ਘੈਂਟਾ ਕੰਮ ਹਨਾ ਦਲੇ ਦੇ ਸੱਟਾ ਕੰਮ ਨਾ।
ਪੂਰਾ ਸਿਰਾ ਪੂਰਾ ਜੀ।
ਆਹ ਦਿਖਾ ਕੋਲੇ ਨੇੜੇ ਆ ਕੇ ਮਾੜੇ। ਦੇਖੋ ਬਈ ਦਰਵਾਜ਼ੇ ਘੈਂਟ ਕਿੱਡੇ ਸੱਟ ਆ ਗਾ ਵੇਲੋ, ਕਿੰਨੇ ਪੁਰਾਣੇ ਦਰਵਾਜ਼ੇ ਹੋਣਗੇ। ਕੱਲ ਸਿਰਾ ਗੱਲਬਾਤ ਨਾ।